ਸਤਿ ਸ਼੍ਰੀ ਅਕਾਲ ਜੀ। ਅੱਜ ਦੋ ਕਿਤਾਬਾਂ ਲੈ ਕੇ ਹਾਜ਼ਰ ਹਾਂ। ਉਹ ਦੋ ਕਿਤਾਬਾਂ ਜੋ ਇੰਡੀਆ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬੈਨ ਹੋ ਚੁੱਕੀਆਂ ਨੇ, ਭਾਵੇਂ ਗੁਜਰਾਤ ਹੋਵੇ, ਭਾਵੇਂ ਕਸ਼ਮੀਰ ਹੋਵੇ, ਭਾਵੇਂ ਕੋਈ ਹੋਰ ਸਟੇਟ। ਪਹਿਲੀ ਕਿਤਾਬ ਗੁਜਰਾਤ ਫਾਈਲਾਂ। ਇਹ ਰਾਣਾ ਅਯੂਬ ਪੱਤਰਕਾਰ ਹੋਏ ਨੇ, ਉਹਨਾਂ ਦੀ ਕਿਤਾਬ ਹੈ ਗੁਜਰਾਤ ਫਾਈਲਾਂ। ਪੱਤਰਕਾਰ ਰਾਣਾ ਅਯੂਬ ਵੱਲੋਂ ਗੁਜਰਾਤ ਦੇ ਫਸਾਦਾਂ, ਫਰਜ਼ੀ ਮੁਕਾਬਲਿਆਂ ਅਤੇ ਸੂਬੇ ਦੇ ਗ੍ਰਹਿ ਮੰਤਰੀ ਹਰੇਨ ਪਾਂਡੇ ਦੇ ਕਤਲ ਦੀ ਭੇਸ ਵਟਾ ਕੇ ਕੀਤੀ ਛਾਣਬੀਣ ਦਾ ਵੇਰਵਾ ਹੈ। ਉਹਨਾਂ ਮਾਮਲਿਆਂ ਬਾਰੇ ਜੋ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਦੇ ਸੱਤਾਧਾਰੀ ਹੋਣ ਅਤੇ ਉਹਨਾਂ ਦੇ ਗੁਜਰਾਤ ਤੋਂ ਦਿੱਲੀ ਤੱਕ ਪਹੁੰਚਣ ਦੇ ਸਫ਼ਰ ਦੇ ਨਾਲੋਂ ਨਾਲ ਚੱਲਦੇ ਹਨ। ਸਨਸਨੀਖੇਜ਼ ਖੁਲਾਸੇ ਕਰਦੀ ਹੋਈ ਇਹ ਕਿਤਾਬ ਉਹਨਾਂ ਲੋਕਾਂ ਦੀ ਜ਼ੁਬਾਨੀ ਗੁਜਰਾਤ ਦੇ ਸੱਚ ਨੂੰ ਦਬਾਉਣ ਦੀ ਦਾਸਤਾਨ ਬਿਆਨ ਕਰਦੀ ਹੈ, ਜਿਨ੍ਹਾਂ ਨੇ ਜਾਂਚ ਕਮਿਸ਼ਨ ਅੱਗੇ ਬਿਆਨ ਦੇਣ ਸਮੇਂ ਕੁਝ ਵੀ ਚੇਤੇ ਨਾ ਹੋਣ ਦਾ ਖੇਖਣ ਕੀਤਾ ਸੀ। ਸੋ ਇਹ ਕਿਤਾਬ ਹੈ ਜੋ ਕਿ ਤਰਕ ਭਾਰਤੀ ਨੇ ਛਾਪੀ ਹੋਈ ਹੈ। ਇਹਦਾ ਮੁੱਲ 220 ਰੁਪਏ ਹੈ। ਅਗਲੀ ਕਿਤਾਬ ਜੋ ਕਿ ਹੁਣੇ-ਹੁਣੇ ਬੈਨ ਹੋਈ ਆ ਜੰਮੂ ਕਸ਼ਮੀਰ ਦੇ ਵਿੱਚ, ਆਜ਼ਾਦੀ, ਅਰੁੰਧਤੀ ਰਾਏ ਦੀ ਇਹ ਕਿਤਾਬ ਹੈ। ਇਹ ਵੀ ਤਰਕ ਭਾਰਤੀ ਪ੍ਰਕਾਸ਼ਨ ਨੇ ਛਾਪੀ ਹੋਈ ਹੈ। ਇਸ ਦੇ ਵਿੱਚ ਰੋਮਾਂਚਕ ਕਰਨ ਵਾਲੇ ਇਹਨਾਂ ਲੇਖਾਂ ਵਿੱਚ ਅਰੁੰਧਤੀ ਰਾਏ ਇੱਕ ਚੁਣੌਤੀ ਦਿੰਦੀ ਹੈ ਕਿ ਇਸ ਦੁਨੀਆ ਵਿੱਚ ਵੱਧਦੀ ਜਾਂਦੀ ਤਾਨਾਸ਼ਾਹੀ ਦੇ ਦੌਰ ਵਿੱਚ ਆਜ਼ਾਦੀ ਦੇ ਮਾਇਨਿਆਂ ਉੱਪਰ ਗੌਰ ਕੀਤਾ ਜਾਵੇ। ਇਹਨਾਂ ਲੇਖਾਂ ਵਿੱਚ ਸਾਡੇ ਬੇਚੈਨ ਕਰਨ ਵਾਲੇ ਇਸ ਵਕਤ ਅੰਦਰ ਨਿੱਜੀ ਅਤੇ ਜਨਤਕ ਬੋਲੀਆਂ ਦੀ ਬਾਤ ਪਈ ਹੈ, ਕਥਾਕਾਰੀ ਅਤੇ ਨਵੇਂ ਸੁਪਨਿਆਂ ਦੀ ਜ਼ਰੂਰਤ ਦੀ ਬਾਤ ਪਈ ਹੈ। ਰਾਏ ਦੇ ਮੁਤਾਬਕ ਮਹਾਂਮਾਰੀ ਇੱਕ ਨਵੀਂ ਦੁਨੀਆ ਦਾ ਲਾਂਘਾ ਹੈ। ਜਿੱਥੇ ਇਹ ਅੱਜ ਬਿਮਾਰੀਆਂ ਤੇ ਤਬਾਹੀ ਲੈ ਕੇ ਆਈ ਹੈ, ਉੱਥੇ ਇਹ ਇੱਕ ਨਵੀਂ ਤਰ੍ਹਾਂ ਦੀ ਇਨਸਾਨੀਅਤ ਦੇ ਲਈ ਸੱਦਾ ਵੀ ਹੈ। ਇਹ ਇੱਕ ਮੌਕਾ ਹੈ ਕਿ ਅਸੀਂ ਇੱਕ ਨਵੀਂ ਦੁਨੀਆ ਦਾ ਸੁਪਨਾ ਲੈ ਸਕੀਏ। ਸੋ ਇਸ ਦੇ ਵਿੱਚ ਵੱਖ-ਵੱਖ ਲੇਖ ਨੇ ਤੇ ਇਸ ਦਾ ਮੁੱਲ 400 ਰੁਪਏ ਹੈ ਤੇ ਕਸ਼ਮੀਰ ਦੇ ਵਿੱਚ ਹੁਣੇ-ਹੁਣੇ ਬੈਨ ਹੋਈ ਹੈ। ਸਾਡੇ ਸਮਿਆਂ ਦੇ ਸਭ ਤੋਂ ਮਹਾਨ ਲੇਖਕਾਂ ਵਿੱਚੋਂ ਇੱਕ ਹੈ ਅਰੁੰਧਤੀ ਰਾਏ। ਸੋ ਆਜ਼ਾਦੀ ਕਿਤਾਬ ਅਤੇ ਗੁਜਰਾਤ ਫਾਈਲਾਂ, ਦੋਨੇ ਕਿਤਾਬਾਂ ਤੁਸੀਂ ਮੰਗਵਾ ਸਕਦੇ ਹੋ ਸਾਡੇ ਤੋਂ। ਧੰਨਵਾਦ।